ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਆਪ ਲੀਡਰਾਂ ਨੂੰ ਘੇਰਿਆ ਹੈ। ਉਹਨਾਂ ਕੁਝ ਲੀਡਰਾਂ ਦਾ ਨਾਮ ਲੈ ਕੇ ਪਲਟੂ ਰਾਮ ਦੱਸਿਆ। ਪਿਛਲੇ ਦਿਨੀ ਆਪ ਨੇ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਵਿਰੋਧੀ ਧਿਰਾਂ ਨੂੰ ਘੇਰਿਆ ਸੀ। ਪਲਟਵਾਰ ਹੁਣ ਬਿਕਰਮ ਸਿੰਘ ਮਜੀਠੀਆ ਨੇ ਵੀ ਕੀਤਾ ਹੈ।
ਜਲੰਧਰ ਦੇ ਲੋਕਾਂ ਨੇ ਜਿਹੜਾ ਧੋਖਾ ਕੀਤਾ ਹੈ ਪਲਟੂ ਰਾਮਾਂ ਨੇ, ਉਹਦੀ ਬਦੌਲਤ ਅਸੀਂ ਇਸ ਬਾਈ ਇਲੈਕਸ਼ਨ 'ਚ ਆ ਰਹੇ ਹਾਂ। ਲੇਕਿਨ ਆਮ ਆਦਮੀ ਪਾਰਟੀ ਦਾ ਜਿਹੜਾ ਤਰੀਕਾ ਹੈ ਔਰ ਏਜੰਡਾ, ਉਹ ਕੰਮ ਦੇ ਆਧਾਰ ਤੇ ਹੀ ਰਿਹਾ ਹੈ, ਚਾਹੇ ਉਹ ਦਿੱਲੀ 'ਚ ਹੋਵੇ, ਚਾਹੇ ਪੰਜਾਬ 'ਚ ਹੋਵੇ। ਅਸੀਂ ਕੰਮ ਦੇ ਆਧਾਰ ਤੇ ਹਮੇਸ਼ਾ ਲੋਕਾਂ ਦਾ ਆਸ਼ੀਰਵਾਦ ਮੰਗਿਆ ਹੈ।
ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ, ਅਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਣਨ, ਤੇ ਪਲਟੂ ਰਾਮ ਦਾ ਤੁਸੀਂ ਚਾਰੇ ਹੀ ਬੈਠੇ ਸੀ ਵਿੱਚ। ਟੀਨੂ ਸਾਹਿਬ ਸਤਿਕਾਰਯੋਗ ਨੇ, ਪਹਿਲਾਂ ਬਸਪਾ 'ਚ ਸੀ, ਫਿਰ ਅਕਾਲੀ ਦਲ 'ਚ ਆਏ ਤੇ ਫਿਰ ਹੁਣ ਆਮ ਆਦਮੀ ਪਾਰਟੀ 'ਚ। ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ 'ਚੋਂ ਕੀਤੀ, ਫਿਰ ਇਹ ਭਾਜਪਾ ਦੇ ਗਏ। ਸ਼ਰਮਾ ਜੀ ਦੇ, ਅਸ਼ਵਨੀ ਸ਼ਰਮਾ ਦੀ ਜੇ ਨਿਕਟਵਰਤੀ ਸਾਥੀ ਸਨ ਭਾਜਪਾ ਤੋਂ, ਅੱਜ ਇਹ ਆਮ ਆਦਮੀ ਪਾਰਟੀ 'ਚ। ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ 'ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਚਿਰ ਸ਼ਾਇਦ ਪੀਪੀਪੀ 'ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ 'ਚ ਹੈ। ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ 'ਚ ਸੀ ਤੇ ਅੱਜ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਪਲਟੂ ਰਾਮ ਦੀ ਗੱਲ ਕਰੋ, ਸਭ ਤੋਂ ਵੱਡੇ ਪਲਟੂ ਰਾਮ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਾਰੀ ਕਿ ਇੰਨਾ ਪਲਟੂ ਰਾਮਾਂ ਤੋਂ ਬਚੋ। ਇਸ ਲਈ ਗੱਲ ਕਰਨ ਤੋਂ ਪਹਿਲਾਂ, ਕੰਗ ਸਾਹਿਬ ਐਮਪੀ ਬਣ ਗਏ ਹੋ, ਤੁਹਾਨੂੰ ਵਧਾਈ ਹੋਵੇ, ਮਗਰ ਕਿਤੇ ਨਾ ਕਿਤੇ ਸੋਚ ਸਮਝ ਕੇ ਗੱਲ ਕਰੋ। ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਮਦਦ ਤੇ ਸੀ, ਜਿਨ੍ਹਾਂ ਦੇ ਪਰਚੇ ਦਰਜ ਸੀ ਸਾਰੀ ਤੁਹਾਡੀ ਮਦਦ ਤੇ ਸੀ, ਔਰ ਫੇਰ ਤੁਸੀਂ ਗੱਲ ਕਰੋ ਅੱਜ ਮਾਈਨਿੰਗ, ਤੁਸੀਂ ਗੱਲ ਕਰੋ ਪਲਟੂ ਰਾਮਾਂ ਦੀ, ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰਸ਼ਾਹੀ ਨੇ ਤੁਹਾਨੂੰ ਇਲੈਕਸ਼ਨ ਜਿਤਾਉਣੀ, ਮਤਲਬ ਤੁਹਾਡੀ ਕਾਰਗੁਜ਼ਾਰੀ ਨਿਲ। ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਈ ਇਲੈਕਸ਼ਨ 'ਚ ਲੱਗੇ, ਉਹਨਾਂ ਨੂੰ ਇਮੀਡੀਏਟਲੀ ਇਹ ਬਦਲੀ ਕੀਤੀ ਜਾਵੇ ਔਰ ਇਲੈਕਸ਼ਨ ਕਮਿਸ਼ਨ ਆਪਦੀ ਮਰਜ਼ੀ ਨਾਲ ਅਫਸਰ ਲਾਉਣ, so that free and fair election ਉੱਥੇ ਹੋ ਸਕੇ।